ਹਾਂਜੀ, ਖੜ੍ਹੇ ਹਾਂ ਦੋਰਾਹਾ ਚੰਡੀਗੜ੍ਹ ਰੋਡ ਦੇ ਉੱਪਰ, ਜਿਸ ਦਾ ਨੀਂਹ ਪੱਥਰ ਦੋ ਹਜ਼ਾਰ ਬਾਰਾਂ ਵਿੱਚ ਰੱਖਿਆ ਗਿਆ ਸੀ। ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਪੰਜਾਬ ਵਿੱਚ ਵਿਸ਼ਵ ਪੱਧਰੀ ਬੁਨਿਆਦੀ ਢਾਂਚਾ ਉਸਾਰਨ ਸੁਚਾਰੂ ਨੀਤੀ ਤਹਿਤ ਰੂਪਨਗਰ ਸ੍ਰੀ ਚਮਕੌਰ ਸਾਹਿਬ ਨੀਲੋਂ ਦੋਰਾਹਾ ਸੜਕ ਨੂੰ ਅਪਗ੍ਰੇਡ ਕਰਨ ਦਾ ਨੀਂਹ ਪੱਥਰ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਪ ਮੁੱਖ ਮੰਤਰੀ ਪੰਜਾਬ ਵੱਲੋਂ ਮਿਤੀ ਸੱਤ ਅੱਠ ਦੋ ਹਜ਼ਾਰ ਬਾਰਾਂ ਨੂੰ ਆਪਣੇ ਕਰ ਕਮਲਾਂ ਨਾਲ ਰੱਖਿਆ ਗਿਆ ਸੀ। ਉਸ ਸਮੇਂ ਸਰਦਾਰ ਚਰਨਜੀਤ ਸਿੰਘ ਅਟਵਾਲ ਸਪੀਕਰ ਪੰਜਾਬ ਵਿਧਾਨ ਸਭਾ ਦੇ ਸਨ, ਸ਼ਰਨਜੀਤ ਸਿੰਘ ਢਿੱਲੋਂ ਕੈਬਨਿਟ ਮੰਤਰੀ ਲੋਕ ਨਿਰਮਾਣ ਵਿਭਾਗ ਪੰਜਾਬ ਦੇ ਤੇ ਇੰਜੀਨੀਅਰ ਕੇ ਕੇ ਗਰਗ ਮੁੱਖ ਇੰਜੀਨੀਅਰ ਸਨ, ਰਾਹੁਲ ਤਿਵਾੜੀ ਆਈਏਐਸ ਡਿਪਟੀ ਕਮਿਸ਼ਨਰ ਲੁਧਿਆਣਾ ਸਨ, ਪੀ ਐਸ ਔਜਲਾ ਆਈਏਐਸ ਸਕੱਤਰ ਲੋਕ ਨਿਰਮਾਣ ਵਿਭਾਗ ਸਨ। ਦੱਸ ਦਈਏ ਕਿ ਲਗਭਗ ਬਾਰਾਂ ਸਾਲ ਹੋ ਗਏ ਇਸ ਲਾਈਨ ਨੂੰ, ਇਸ ਸੜਕ ਨੂੰ ਫੋਰ ਲੇਨ ਬਣਾਉਣ ਦਾ ਜੋ ਪ੍ਰੋਜੈਕਟ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ ਰੱਖਿਆ ਗਿਆ ਸੀ। ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਚੰਡੀਗੜ੍ਹ ਰੋਡ ਦੇ ਉੱਪਰ। ਜਿਸ ਜਗ੍ਹਾ ਅਸੀਂ ਖੜ੍ਹੇ ਹਾਂ, ਇਸ ਜਗ੍ਹਾ ਦੇ ਉੱਪਰ ਫੋਰ ਲੇਨ ਬਣਾਈ ਜਾਣੀ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਜੋ ਸੜਕ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਈ ਜਾਵੇ, ਇਸ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਇਸ ਨੂੰ ਫੋਰ ਲੇਨ ਬਣਾਉਣ ਦਾ ਪ੍ਰੋਜੈਕਟ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਸ ਕੀਤਾ ਗਿਆ ਸੀ। ਤਕਰੀਬਨ ਬਾਰਾਂ ਸਾਲ ਹੋ ਗਏ, ਨਾ ਤਾਂ ਇਹ ਸੜਕ ਬਣੀ ਆ ਤੇ ਨਾ ਹੀ ਫੋਰ ਲੇਨ ਬਣੀ ਆ। ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਫੋਰ ਲੇਨ ਬਣਨੀ ਸੀ, ਬਹੁਤ ਵਧੀਆ ਸ਼ਾਨਦਾਰ ਸੜਕ ਬਣਨੀ ਸੀ, ਕਰੋੜਾਂ ਰੁਪਏ ਦੇ ਲਾਗਤ ਦੇ ਨਾਲ ਇਸ ਉੱਪਰ ਸੜਕ ਬਣਨੀ ਸੀ। ਅੱਜ ਇੱਥੇ ਲਾਈਵ ਹੋਣ ਦਾ ਕਾਰਨ ਹੈ, ਬਹੁਤ ਖਬਰਾਂ ਲੱਗ ਚੁੱਕੀਆਂ ਨੇ ਪਹਿਲਾਂ ਇਸ ਸੜਕ ਨੂੰ ਬਣਾਉਣ ਦੇ ਲੈ ਕੇ, ਕਿਉਂਕਿ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ, ਜਿਸ ਕਰਕੇ ਜੋ ਲੋਕਲ ਲੋਕ ਨੇ ਉਹਨਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਐਕਸੀਡੈਂਟ ਹੁੰਦੇ ਨੇ ਇੱਥੇ ਤੇ ਐਮਰਜੈਂਸੀ ਵਿੱਚ ਅਗਰ ਤੁਹਾਨੂੰ ਕੋਈ ਐਮਰਜੈਂਸੀ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਐਮਰਜੈਂਸੀ ਵਿੱਚ ਇਸ ਸੜਕ ਤੋਂ ਲੰਘ ਸਕਦਾ। ਇਸ ਸੜਕ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਪਰ ਜਿਸ ਜਗ੍ਹਾ ਅਸੀਂ ਖੜ੍ਹੇ ਹਾਂ ਇਸ ਜਗ੍ਹਾ ਫੋਰ ਲੇਨ ਬਣਨੀ ਸੀ। ਦੇਖ ਸਕਦੇ ਹੋ ਕਿ ਇਹ ਸਾਈਡਾਂ ਤੋਂ ਜੋ ਇਹ ਇਹਨਾਂ ਨੇ ਲਾਈਨਿੰਗ ਕੀਤੀ ਹੋਈ ਹੈ, ਪੱਥਰ ਲਗਾਏ ਹੋਏ ਨੇ, ਇਹ ਪੱਥਰ ਟੁੱਟ ਗਏ ਨੇ, ਥਾਂ ਥਾਂ ਟੁੱਟੇ ਪਏ ਨੇ ਤੇ ਇਸ ਵਿੱਚ ਥਾਂ ਥਾਂ ਦੇ ਉੱਪਰ ਵੱਡੇ ਵੱਡੇ ਦਰਖਤ ਨੇ ਉੱਗੇ ਹੋਏ ਨੇ, ਝਾੜੀਆਂ ਬੂਟੀਆਂ ਉੱਗੀਆਂ ਹੋਈਆਂ ਨੇ। ਇੱਥੇ ਜੋ ਚੋਰ ਲੁਟੇਰੇ ਨੇ ਉਹ ਵੀ ਰਾਤ ਨੂੰ ਖੜ੍ਹਦੇ ਨੇ ਤੇ ਰਾਹਗੀਰ ਨੇ ਜੋ ਇੱਥੋਂ ਜਾਂਦੇ ਨੇ ਉਹਨਾਂ ਨੂੰ ਵੀ ਆਪਦੀ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ। ਮਸਲਾ ਇਹ ਹੈ ਕਿ ਬਾਰਾਂ ਸਾਲ ਹੋ ਚੁੱਕੇ ਨੇ, ਪਰੰਤੂ ਅਜੇ ਤੱਕ ਇਸ ਸੜਕ ਨੂੰ ਨਾ ਤਾਂ ਬਣਾਇਆ ਗਿਆ ਤੇ ਨਾ ਹੀ ਫੋਰ ਲੇਨ ਦਾ ਕੋਈ ਪ੍ਰੋਜੈਕਟ ਹੈ। ਤੁਹਾਡੇ ਨਾਲ ਲਾਈਵ ਤੁਹਾਡੇ ਨਾਲ ਗੱਲਬਾਤ ਕਰਨ ਦਾ ਮਤਲਬ ਇਹ ਹੈ ਕਿ ਅੱਜ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਛਪੀ ਆ ਮੈਡਮ ਲਵਲੀਨ ਕੌਰ ਬੈਂਸ ਦੀ, ਉਹਨਾਂ ਨੇ ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਜੋ ਸੰਬੰਧਿਤ ਪੀ ਡਬਲਯੂ ਡੀ ਦੇ ਅਧਿਕਾਰੀ ਨੇ, ਐਸ ਡੀ ਐਮ ਹੈ, ਰੇਲਵੇ ਨੇ, ਇਹਨਾਂ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਤੋਂ ਨਿਕਲ ਕੇ ਗੱਲਬਾਤ ਤੋਂ ਇਹ ਸਾਹਮਣੇ ਨਿਕਲ ਕੇ ਆਇਆ ਕਿ ਇਹ ਰੇੜਕਾ ਜੋ ਚੱਲਿਆ ਆ ਰਿਹਾ ਹੈ, ਇਹ ਰੇੜਕਾ ਲੱਗਦਾ ਨਹੀਂ ਵੀ ਇਹ ਖਤਮ ਹੋਵੇਗਾ, ਕਿਉਂਕਿ ਪੀ ਡਬਲਯੂ ਡੀ ਦੇ ਪੀ ਡਬਲਯੂ ਡੀ ਦੇ ਜੋ ਅਧਿਕਾਰੀ ਨੇ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਮਤਲਬ ਦੱਸਿਆ ਕਿ ਰੇਲਵੇ ਇਸ ਵਿੱਚ ਅੜਿੱਕਾ ਲਾ ਰਿਹਾ ਹੈ। ਰੇਲਵੇ ਵਾਲੇ ਇਸ ਫੋਰ ਲੇਨ ਜਿਸ ਉਸ ਤੋਂ ਬਾਅਦ ਐਸ ਡੀ ਐਮ ਨਾਲ ਗੱਲ ਹੋਈ, ਐਸ ਡੀ ਐਮ ਪ੍ਰਦੀਪ ਸਿੰਘ ਬੈਂਸ ਨੇ ਦੱਸਿਆ ਕਿ ਰੇਲਵੇ ਅਤੇ ਪੀ ਡਬਲਯੂ ਡਿਪਾਰਟਮੈਂਟ ਦੇ ਜੋ ਅਧਿਕਾਰੀਆਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਬਹੁਤ ਜਲਦੀ ਕਿਸੇ ਸਿੱਟੇ ਤੇ ਪਹੁੰਚ ਕੇ ਇਸ ਸੜਕ ਆ ਜੋ ਇਸ ਪ੍ਰੋਜੈਕਟ ਦਾ ਕੰਮ ਸ਼ੁਰੂ ਹੋ ਜਾਵੇਗਾ। ਦੂਸਰੇ ਪਾਸੇ ਜਦੋਂ ਰੇਲਵੇ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਦੇ ਉੱਪਰ ਇਹ ਗੱਲਾਂ ਦੱਸੀਆਂ ਕਿ ਤਕਰੀਬਨ ਦਸ ਬਾਰਾਂ ਸਾਲ ਪਹਿਲਾਂ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਗਿਆ ਸੀ। ਉਸ ਸਮੇਂ ਜੋ ਮਟੀਰੀਅਲ ਉਸ ਸਮੇਂ ਜੋ ਮਟੀਰੀਅਲ ਸੀ ਉਹੀ ਮਟੀਰੀਅਲ ਪੀ ਡਬਲਯੂ ਡੀ ਦੇ ਅਧਿਕਾਰੀ ਵਰਤਣਾ ਚਾਹੁੰਦੇ ਨੇ ਤੇ ਦਸ ਸਾਲ ਪੁਰਾਣਾ ਮਟੀਰੀਅਲ ਵਰਤਣ ਦੇ ਉਹ ਹੱਕ ਵਿੱਚ ਨਹੀਂ ਹਨ। ਦੂਸਰਾ, ਉਹਨਾਂ ਨੇ ਰੇਲਵੇ ਦੇ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਉੱਪਰ ਦੱਸਿਆ ਕਿ ਇਸ ਫੋਰ ਲੇਨ ਜੋ ਬਣਨੀ ਹੈ, ਇਹਦੇ ਦੋਵੇਂ ਪਾਸੇ ਜੋ ਸਰਵਿਸ ਲੇਨ ਨੇ ਉਸ ਉਹ ਵੀ ਬਣਨੀਆਂ ਨੇ, ਕਿਉਂਕਿ ਫੋਰ ਲੇਨ ਦੇ ਨਾਲ ਜੋ ਜੋ ਲੋਕਲ ਪਿੰਡ ਨੇ ਉਹਨਾਂ ਨੂੰ ਉਹਨਾਂ ਦੇ ਲਾਂਘੇ ਵਾਸਤੇ ਸਰਵਿਸ ਲੇਨ ਵੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਪਿੰਡਾਂ ਨੂੰ ਜਾ ਸਕਣ, ਹੋਰ ਕੋਈ ਰਸਤਾ ਨਹੀਂ ਹੈ। ਦੋਵੇਂ ਪਾਸੇ ਸਰਵਿਸ ਲੇਨ ਬਣਨੀ ਹੈ, ਡਬਲ ਸਰਵਿਸ ਲੇਨ ਹੋਏਗੀ। ਤੇ ਜੋ ਵੱਡਾ ਮੁੱਦਾ ਇਸ ਦੇ ਨਾਲ ਲੱਗਦੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਕ ਡਰੇਨ ਹੈ, ਟੋਭਾ ਨੁਮਾ ਡਰੇਨ ਹੈ ਜੋ ਬਰਸਾਤੀ ਪਾਣੀ ਦੇ ਨਿਕਾਸ ਵਾਸਤੇ ਬਣਾਈ ਗਈ ਸੀ, ਪਰੰਤੂ ਦੋਰਾਹਾ ਨਗਰ ਕੌਂਸਲ ਨੇ ਇਸ ਨੂੰ ਇੱਕ ਟੋਭੇ ਦਾ ਰੂਪ ਦੇ ਦਿੱਤਾ। ਇਸ ਵਿੱਚ ਜੋ ਸ਼ਹਿਰ ਦਾ ਪਾਣੀ ਪਾਇਆ ਜਾ ਰਿਹਾ। ਹੁਣ ਵੀ ਥਾਂ ਥਾਂ ਤੋਂ ਦੇਖ ਸਕਦੇ ਹੋ ਕਿ ਇਸ ਡਰੇਨ ਦੇ ਵਿੱਚ ਜੋ ਬਰਸਾਤੀ ਪਾਣੀ ਦੇ ਨਿਕਾਸ ਵਾਸਤੇ ਬਣੀ ਹੈ, ਹਾਈ ਕੋਰਟ ਦੀਆਂ ਹਦਾਇਤਾਂ ਨੇ ਕਿ ਇਸ ਵਿੱਚ ਸੀਵਰੇਜ ਦਾ ਪਾਣੀ ਨਹੀਂ ਪਾਇਆ ਜਾ ਸਕਦਾ। ਅਗਰ ਟਰੀਟਮੈਂਟ ਕਰਨ ਤੋਂ ਬਾਅਦ ਇਹ ਪਾਣੀ ਪਾਉਣਾ ਹੈ ਤਾਂ ਉਸ ਦੀਆਂ ਖਾਸ ਹਦਾਇਤਾਂ ਨੇ, ਰੂਲਸ ਨੇ, ਉਸ ਵਾਸਤੇ ਗਾਈਡਲਾਈਨਸ ਨੇ। ਹੁਣ ਤਿੰਨ ਕਰੋੜ ਅਠਾਈ ਲੱਖ ਰੁਪਏ ਦੀ ਪ੍ਰੋਜੈਕਟ ਲਾਗਤ ਨਾਲ ਇੱਕ ਪ੍ਰੋਜੈਕਟ ਪਾਸ ਕੀਤਾ ਗਿਆ ਤੇ ਅੜੈਚਾ ਪਿੰਡ ਦੇ ਕੋਲ ਇੱਕ ਸੀਵਰੇਜ ਪਲਾਂਟ ਹੈ ਜੋ ਕਿ ਚੜ੍ਹਦੇ ਪਾਸੇ ਹੈ। ਪਾਣੀ ਦਾ ਵਹਾਅ ਅਕਸਰ ਲਹਿੰਦੇ ਪਾਸੇ ਹੁੰਦਾ, ਉਹ ਚੜ੍ਹਦੇ ਪਾਸੇ ਟਰੀਟਮੈਂਟ ਪਲਾਂਟ ਬਣਾਇਆ ਗਿਆ ਤੇ ਉੱਥੋਂ ਇਹ ਪਾਣੀ ਜੋ ਟਰੀਟ ਕਰਕੇ ਇਸ ਡਰੇਨ ਦੇ ਵਿੱਚ ਪਾਇਆ ਜਾਣਾ ਹੈ। ਉਸ ਲਈ ਤਿੰਨ ਕਰੋੜ ਅਠਾਈ ਲੱਖ ਰੁਪਏ ਦੇ ਟੈਂਡਰ ਪਾਏ ਗਏ ਨੇ, ਕੰਮ ਚੱਲ ਰਿਹਾ, ਪਾਈਪਾਂ ਪਾਈਆਂ ਜਾ ਰਹੀਆਂ ਨੇ। ਇਹ ਹੁਣ ਸਮਾਂ ਆਉਣ ਤੇ ਪਤਾ ਲੱਗੂਗਾ ਕਿ ਇਹ ਪ੍ਰੋਜੈਕਟ ਕਿੰਨਾ ਕੁ ਕਾਮਯਾਬ ਹੁੰਦਾ ਹੈ। ਪਰੰਤੂ ਜੋ ਇਹ ਰੇੜਕਾ ਚੱਲਿਆ ਆਉਂਦਾ, ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ। ਉਹ ਪਿੰਡਾਂ ਦੇ ਲੋਕਾਂ ਦੀ ਮੰਗ ਸੀ ਕਿ ਸਾਨੂੰ ਕੋਈ ਫੋਰ ਲੇਨ ਨਹੀਂ ਚਾਹੀਦੀ ਇੱਥੇ, ਸਾਨੂੰ ਸਿਰਫ ਇੱਕ ਵਧੀਆ ਸੜਕ ਚਾਹੀਦੀ ਸੀ, ਜਿਸ ਕਰਕੇ ਸਾਨੂੰ ਕਿਸੇ ਦਿੱਕਤ ਦਾ ਪਰੇਸ਼ਾਨੀ ਨਾ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੋਕ ਪਰੇਸ਼ਾਨ ਨੇ, ਨੌਕਰੀ ਪੇਸ਼ਾ ਲੋਕ ਨੇ, ਬੱਚਿਆਂ ਦੀਆਂ ਜੋ ਵੈਨਾਂ ਨੇ ਸਕੂਲਾਂ ਵਾਲੀਆਂ, ਉਹ ਇੱਥੋਂ ਲੰਘਦੀਆਂ ਨੇ। ਸਵੇਰੇ ਸਵੇਰੇ ਇੱਥੇ ਜਾਮ ਲੱਗਦਾ ਹੈ, ਦਸ ਵਜੇ ਤੋਂ ਲੈ ਕੇ ਅੱਧਾ ਪੌਣਾ ਘੰਟਾ ਜਾਮ ਲੱਗਾ ਰਹਿੰਦਾ। ਲੰਬੀਆਂ ਲੰਬੀਆਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਲੰਬੀਆਂ ਕਤਾਰਾਂ ਲੱਗ ਜਾਂਦੀਆਂ ਨੇ। ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਦੱਸ ਦਈਏ ਕਿ ਇਹ ਜੋ ਰੋਡ ਹੈ, ਇਹ ਦੋਰਾਹਾ ਤੋਂ ਚੰਡ- ਅ, ਇੱਥੋਂ ਨੀਲੋਂ ਨੀਲੋਂ ਤੋਂ ਫਿਰ ਅੱਗੇ ਚੰਡੀਗੜ੍ਹ ਨੂੰ ਜਾਂਦਾ ਹੈ ਤੇ ਇਹੀ ਮੇਨ ਰੋਡ ਹੈ ਜੋ ਜੋ ਕਿ ਸਰਕਾਰ ਦੀ ਬੇਰੁਖੀ ਦਾ ਸਾਹਮਣਾ ਕਰ ਰਿਹਾ ਹੈ। ਤੇ ਇਸ ਬਾਰੇ ਜੋ ਹੋਰ ਨਵੀਆਂ ਅਪਡੇਟਸ ਨੇ, ਉਹ ਤੁਹਾਡੇ ਨਾਲ ਆਉਣ ਵਾਲੇ ਸਮੇਂ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ ਤੇ ਜੋ ਸੰਬੰਧਿਤ ਅਧਿਕਾਰੀ ਨੇ, ਉਹਨਾਂ ਦੇ ਪੱਖ ਵੀ ਤੁਹਾਡੇ ਸਾਹਮਣੇ ਰੱਖੇ ਜਾਣਗੇ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਦੋਰਾਹਾ।
ਹਾਂਜੀ ਜਸਵਿੰਦਰ ਸਿੰਘ ਜੀ, ਆਪਾਂ ਜਿਸ ਤਰ੍ਹਾਂ ਦੋਰਾਹਾ ਚੰਡੀਗੜ੍ਹ ਰੋਡ ਦੇ ਉੱਪਰ ਖੜੇ ਹਾਂ, ਸੜਕ ਦੀ ਬਹੁਤ ਹੀ ਖਸਤਾ ਹਾਲਤ ਹੈ, ਇਸ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
ਇਹ ਦੇਖੋ ਜੀ, ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੋਂ ਦੋਰਾਹੇ ਤੋਂ ਲੈ ਕੇ ਆਪਣਾ ਰੂਪਨਗਰ, ਅਨੰਦਪੁਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀਗਾ, ਤੇ ਇਹ ਜਿਹੜੀ ਹਾਲਤ ਆ ਬਹੁਤ ਖਸਤਾ ਹਾਲਤ ਹੋਈ ਪਈ ਆ। ਤੇ ਇਹ ਦੇਖ ਲਓ, ਤੁਸੀਂ ਦੇਖ ਹੀ ਚੁੱਕੇ ਹੋ ਵੀ ਇਹ ਹੁਣ ਮੇਰੇ ਹਿਸਾਬ ਨਾਲ ਖੰਜਰ ਹੀ ਹੋ ਚੁੱਕਾ, ਜਿਵੇਂ ਸੌ ਸਾਲ ਬੀਤ ਗਏ ਹੋਣ। ਇੱਥੇ ਕੁਝ ਵੀ ਨਹੀਂ ਮਿਲਿਆ। ਇੱਥੇ ਬੜੇ ਬੜੇ ਮੰਤਰੀ ਅਮਰ ਸਿੰਘ ਵਰਗੇ ਵੀ ਪ੍ਰੋਜੈਕਟ ਲੈ ਕੇ ਆਏ ਸੀਗੇ। ਉਹ ਕਹਿੰਦੇ ਸੀ ਮੈਂ ਪੰਜ ਸਾਲ ਦੇ ਵਿੱਚੋਂ ਮੈਨੂੰ ਆਇਆ, ਮੈਂ ਸਾਰਾ ਕੁਝ ਰੋਡ ਵਧੀਆ ਬਣਾ ਦਾਂਗਾ, ਪਰ ਇੱਥੇ ਕੁਝ ਵੀ ਨਹੀਂ। ਹੁਣ ਫੇਰ ਉਹ ਬਹੁਤ ਵੱਡੀਆਂ ਫੜਾਂ ਮਾਰ ਰਿਹਾ, ਪਰ ਇੱਥੇ ਕੁਝ ਨਹੀਂ। ਇਹ ਰੋਡ ਦੇਖ ਲਓ ਤੁਸੀਂ ਕਿਵੇਂ ਟੁੱਟਿਆ ਹੋਇਆ। ਅੱਗੇ ਨੀਲੋ ਦੇ ਪੁਲ ਦੇ ਟੂਲ ਟੈਕਸ ਵੀ ਆ ਜੀ, ਉਥੋਂ ਦੇਖ ਲਓ ਪਰਚੀ ਵੀ ਕੱਟੀ ਜਾ ਰਹੀ ਹੈ। ਇਹ ਲੋਕਾਂ ਦੇ ਨਾਲ ਲੁੱਟ ਖਸੁੱਟ ਕਰ ਰਹੇ ਨੇ। ਲੋਕਾਂ ਦਾ ਹੀ ਟੈਕਸ ਆ, ਉਹ ਆਪ ਹੀ ਖਾਈ ਜਾਂਦੇ ਨੇ, ਇੱਥੇ ਕੁਝ ਨਹੀਂ ਕਰ ਰਹੇ। ਤੇ ਮੈਂ ਕਹਿੰਦਾ ਵੀ ਸਰਕਾਰ ਨੂੰ ਇਸ ਵਿੱਚ ਧਿਆਨ ਵਿੱਚ ਲਿਆਉਣਾ ਚਾਹੀਦਾ ਹੈ ਤੇ ਇਹ ਜੋ ਸੜਕ ਹੈ ਵਧੀਆ ਤਰੀਕੇ ਨਾਲ ਬਣਾਈ ਜਾਵੇ ਤੇ ਲੋਕਾਂ ਜੋ ਐਕਸੀਡੈਂਟ ਹੁੰਦੇ ਨੇ ਜਾਂ ਜਾਮ ਲੱਗਦੇ ਨੇ, ਉਹਨਾਂ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ।
ਸਿੰਘ ਜੀ, ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਦੇ ਵਿੱਚ ਇਹ ਫੋਰ ਲੇਨ ਦਾ ਪ੍ਰੋਜੈਕਟ ਲੈ ਕੇ ਆਏ ਸੀ ਵੀ ਚਾਰ ਫੋਰ ਲੇਨ ਬਣਾਵਾਂਗੇ ਅਸੀਂ। ਫੋਰ ਲੇਨ ਤਾਂ ਨਹੀਂ ਬਣੀ, ਦੇਖ ਸਕਦੇ ਹੋ ਕਿ ਖੰਡਰ ਬਣਿਆ ਪਿਆ ਬਿਲਕੁਲ ਹੀ। ਜੋ ਇਹਨਾਂ ਨੇ ਕੀਤਾ ਸੀ, ਮਟੀਰੀਅਲ ਲਾਇਆ ਸੀਗਾ, ਆਹ ਫੈਂਸਿੰਗ ਲਾਈ ਸੀ, ਟੁੱਟ ਚੁੱਕੀ ਹੈ। ਪਰੰਤੂ ਜੋ ਸੜਕ ਹੈ, ਇਹ ਇਹ ਸੜਕ ਵੀ ਨਹੀਂ ਬਣਾਈ ਗਈ ਪਿਛਲੇ ਬਾਰਾਂ ਸਾਲ ਤੋਂ, ਇਸ ਦੀ ਵੀ ਖਸਤਾ ਹਾਲਤ ਹੈ। ਕੀ ਕਹੋਗੇ ਇਸ ਬਾਰੇ?
ਇਹ ਤਾਂ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਜੀ। ਇਹ ਤਾਂ ਦੇਖ ਲਓ ਵੀ ਤੁਸੀਂ, ਉੱਥੋਂ ਜਾਮ ਲੱਗਦਾ ਸਵੇਰੇ, ਰਾਹਗੀਰਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ। ਹੁਣ ਦੇਖੋ ਅਨੰਦਪੁਰ ਸਾਹਿਬ ਮੇਲਾ ਵੀ ਲੱਗਣ ਵਾਲਾ, ਲੋ- ਆਪਣੇ ਦੋ ਮਹੀਨੇ ਰਹਿ ਗਏ, ਮਹੀਨਾ ਕੁ ਰਹਿ ਗਿਆ, ਤੇ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਕਿਉਂ ਅਨੰਦਪੁਰ ਸਾਹਿਬ ਵਾਸੀ ਦਾ ਇਹ ਰਸਤਾ ਵਾ ਮੇਨ, ਇਹਨੂੰ ਜਲਦ ਤੋਂ ਜਲਦ ਬਣਾ ਦੇਣਾ ਚਾਹੀਦਾ ਹੈ।